ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਰਹੀ, ਉਹ ਦਿੱਲੀ ਦੀ ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਹੈ। ਜਿਵੇਂ ਅੰਗਰੇਜ਼ ਹਿੰਦੁਸਤਾਨ ਤੇ ਈਸਟ ਇੰਡੀਆ ਕੰਪਨੀ ਰਾਹੀਂ ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ, ਉਵੇਂ ਹੀ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ 'ਚ ਪੰਜਾਬ ਦੀ ਸਰਕਾਰ ਤੇ ਕਾਬਜ ਹੋ ਗਏ ਤੇ ਮਕਸਦ ਪੰਜਾਬ ਨੂੰ ਅੱਗੇ ਲਿਜਾਉਣਾ ਨਹੀਂ ਸੀ, ਪੰਜਾਬ ਦੇ ਖਜ਼ਾਨੇ ਚੋਂ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ, ਪੰਜਾਬ ਦੀ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ। ਜਿਹੜੇ ਅੱਜ ਮੈਂ ਗੱਲ ਕਰ ਰਿਹਾ, ਜਿਹੜੀ ਚਾਲੀ ਹਜ਼ਾਰ ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਦਾ ਜਿਹਦਾ ਨਾਂ ਦਿੱਤਾ ਗਿਆ ਹੈ, ਉਹ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਸਕੀਮ ਬਣ ਗਈ ਹੈ। ਤੇ ਨਿਸ਼ਾਨਾ ਇਹਦਾ ਹੈ ਕਿ ਟਾਰਗੇਟ ਰੱਖਿਆ ਕਿ ਅਸੀਂ ਆ ਚਾਲੀ ਹਜ਼ਾਰ ਏਕੜ ਤੋਂ ਡੇਢ ਸਾਲ ਦੇ ਅੰਦਰ ਤਕਰੀਬਨ ਇਹਨਾਂ ਨੇ ਸਾਰੇ ਵੱਡੇ ਬਿਲਡਰਾਂ ਨਾਲ ਦਿੱਲੀ ਸਾਰੇ ਗੱਲਾਂ ਮੁਕਾ ਲਈਆਂ, ਦਸ ਹਜ਼ਾਰ ਕਰੋੜ ਰੁਪਇਆ ਪਾਰਟੀ ਵਾਸਤੇ ਇਕੱਠਾ ਕਰਨ ਦਾ ਆ ਪਲਾਨ ਬਣਾ ਲਿਆ। ਤੁਸੀਂ ਦੇਖ ਲਓਗੇ, ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸੂਗਾ, ਕਿਵੇਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਐਂ ਕਰ ਰਹੇ ਆ ਜਿਵੇਂ ਡਰ ਹੀ ਨਹੀਂ ਕਿ ਅਸੀਂ ਸਰਕਾਰ ਤੋਂ ਬਾਹਰ ਜਾਵਾਂਗੇ। ਤੁਸੀਂ ਦੇਖ ਲਓ, ਹਿੰਦੁਸਤਾਨ ਵਿੱਚ ਇੱਕ ਕਾਨੂੰਨ ਹੈ, ਪਹਿਲੇ ਸੂਬੇ ਸੂਬਿਆਂ ਦਾ ਕਾਨੂੰਨ ਹੁੰਦਾ ਸੀ। ਜਦੋਂ ਵੀ ਸਰਕਾਰ ਕੋਈ ਜੀ ਜ਼ਮੀਨ ਅਕਵਾਇਰ ਕਰਦੀ ਹੈ, ਇੱਕ ਕਾਨੂੰਨ ਤਹਿਤ, ਇੱਕ ਸਿਸਟਮ ਤਹਿਤ ਕੀਤਾ ਜਾਂਦਾ ਹੈ। ਸਰਕਾਰ ਨੂੰ ਦੱਸਣਾ ਪੈਂਦਾ ਹੈ ਕਿ ਕਿਹੜੇ ਪਰਪਸ ਵਾਸਤੇ ਸਾਨੂੰ ਜ਼ਮੀਨ ਚਾਹੀਦੀ ਹੈ। ਤੇ ਤੁਸੀਂ ਦੇਖਿਆ ਕਿ ਦੇਸ਼ ਵਿੱਚ ਕਈ ਸੂਬਿਆਂ ਵਿੱਚ ਸਰਕਾਰਾਂ ਜਦੋਂ ਅਕਵਾਇਰ ਕਰਨ ਲੱਗੀਆਂ, ਚਾਲੀ ਲੱਖ ਦੀ ਜ਼ਮੀਨ ਵੀਹ ਲੱਖ ਤੇ ਐਕਵਾਇਰ ਹੋਣ ਲੱਗ ਗਈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਲੈਕਟਰ ਰੇਟ ਘੱਟ ਸੀ, ਘੱਟ ਹੁੰਦੇ ਆ। ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ, ਰੌਲਾ ਪਿਆ ਤੇ ਦੋ ਹਜ਼ਾਰ ਤੇਰਾਂ ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ, ਲੈਂਡ ਐਕੁਜੀਸ਼ਨ ਐਕਟ, ਪੂਰੇ ਦੇਸ਼ ਵਾਸਤੇ, ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ, ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਜਾਇਦਾਦ ਹੈ, ਆ ਜਾਇਦਾਦ ਸਰਕਾਰ ਦੀ ਨਹੀਂ। ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਇੰਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਹੈ। ਤੁਸੀਂ ਦੇਖ ਲਓ, ਜਿਹੜਾ ਐਕਟ ਬਣਾਇਆ ਗਿਆ, ਗਵਰਨਮੈਂਟ ਆਫ ਇੰਡੀਆ ਨੇ, ਪਾਰਲੀਮੈਂਟ ਨੇ, ਮੈਨੂੰ ਮੈਂ ਵੀ ਉਦੋਂ ਸੀ ਕਿ ਬੜੀ ਡਿਬੇਟ ਹੋਈ, ਹਿੰਦੁਸਤਾਨ ਵਿੱਚ ਡਿਬੇਟ ਹੋਈ, ਕਿਹੜੇ ਕਿਹੜੇ ਇਸ਼ੂਜ਼ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ, ਜਿਸ ਐਕਟ ਰਾਹੀਂ ਜੇ ਕਿਸੇ ਟਾਈਮ ਸਰਕਾਰ ਨੇ ਕੋਈ ਜ਼ਮੀਨ ਅਕਵਾਇਰ ਕਰਨੀ ਹੈ, ਸਰਕਾਰ ਅਨਾਉਂਸ ਕਰੂਗੀ ਆਹ ਜ਼ਮੀਨ ਅਸੀਂ ਅਕਵਾਇਰ ਕਰਨੀ ਹੈ। ਸਭ ਤੋਂ ਪਹਿਲੇ ਅਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟੱਡੀ ਕਰਨੀ ਪੈਣੀ ਹੈ। ਸੋਸ਼ਲ ਇੰਪੈਕਟ ਸਟੱਡੀ ਦਾ ਮਤਲਬ ਹੈ ਕਿ ਜੇ ਕਿਸੇ ਪਿੰਡ ਦੀ ਜ਼ਮੀਨ ਅਕਵਾਇਰ ਕਰਨੀ ਹੈ ਜਾਂ ਦੋ ਪਿੰਡਾਂ ਦੀ ਜਾਂ ਪੰਜ ਪਿੰਡਾਂ ਦੀ, ਉਸ ਪਿੰਡ ਦੇ ਵਿੱਚ ਜੇ ਐਕਵਾਇਰ ਹੋਊਗੀ ਜ਼ਮੀਨ, ਉਹਦਾ ਅਸਰ ਕੀ ਹੋਊਗਾ, ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਦਾ ਕੀ ਅਸਰ ਹੋਊਗਾ, ਉਹਨਾਂ ਰੁਜ਼ਗਾਰ ਦਾ ਕੀ ਹੋਊਗਾ, ਜਿਹੜੇ ਉੱਥੇ ਪਸ਼ੂ ਜਾਨਵਰ ਹੈ ਉਹਨਾਂ ਦਾ ਕੀ ਹੋਊਗਾ, ਜਿਹੜੇ ਲੋਕਾਂ ਦੀ ਜ਼ਮੀਨ ਅਕਵਾਇਰ ਜਾਂ ਛੋਟੇ ਛੋਟੇ ਕਿਸਾਨ ਆ ਜਿਹੜੀ ਜ਼ਮੀਨ ਅਕਵਾਇਰ ਹੋਊਗੀ ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤੀ ਜਾਊਗੀ ਤੇ ਕਿਵੇਂ ਰੀਹੈਬਿਲਿਟੇਟ ਕਿਵੇਂ ਕੀਤਾ ਜਾਊਗਾ। ਉਹਦੇ ਬਾਅਦ ਜਦੋਂ ਅਸੈਸਮੈਂਟ ਆਉਂਦੀ ਹੈ, ਐਕਸਪਰਟ ਕਮੇਟੀ ਬਣਾਈ ਜਾਊਗੀ ਜਿਹੜੀ ਅਸੈਸਮੈਂਟ ਕਰੂਗੀ, ਉਹਦੀ ਰਿਪੋਰਟ ਬੇਸਿਸ ਤੇ ਫਿਰ ਐਨਵਾਇਰਮੈਂਟ ਸਟੱਡੀ ਕੀਤਾ ਜਾਊਗਾ, ਐਨਵਾਇਰਮੈਂਟ ਤੇ ਉਸ ਜਿਹੜੀ ਚੀਜ਼ ਵਾਸਤੇ ਐਕਵਾਇਰ ਕਰਦਾ ਕੀ ਇੰਪੈਕਟ ਹੋਊਗਾ। ਫਿਰ ਉਹਦੇ ਬਾਅਦ ਰੀਸੈਟਲਮੈਂਟ ਦਾ ਪਲਾਨ ਬਣੇਗਾ। ਇੱਕ ਸਿਸਟਮ ਬਣਾਤਾ ਕਿ ਧੱਕਾ ਨਾ ਹੋਏ, ਆਮ ਜਨਤਾ ਦੇ ਖਿਲਾਫ ਕੋਈ ਧੱਕਾ ਨਾ ਹੋਏ, ਕੋਈ ਸਰਕਾਰ ਧੱਕਾ ਨਾ ਕਰ ਸਕੇ, ਪਾਰਲੀਮੈਂਟ ਦਾ ਐਕਟ। ਉਹਦੇ ਬਾਅਦ ਜਿਹੜਾ ਪੈਸਾ ਦਿੱਤਾ ਜਾਊਗਾ ਉਹਦਾ ਵੀ ਕੰਪਨਸੇਸ਼ਨ ਦਿੱਤੇ ਜਾਊਗੀ, ਉਹਦਾ ਵੀ ਫਾਰਮੂਲਾ ਬਣਾਇਆ ਗਿਆ। ਫਾਰਮੂਲਾ ਕੀ ਸੀ ਕਿ ਜੋ ਕਲੈਕਟਰ ਰੇਟ ਹੋਊਗਾ ਚਾਰ ਸੌ ਪਰਸੈਂਟ ਉਹਨੂੰ ਵਧਾ ਕੇ ਰੇਟ ਦਿੱਤਾ ਜਾਊਗਾ ਚਾਰ ਸੌ ਪਰਸੈਂਟ ਕਲੈਕਟਰ ਰੇਟ ਤੋਂ, ਕਿ ਜਿਹੜੇ ਬੰਦੇ ਦੀ ਕੋਈ ਜ਼ਮੀਨ ਹੈ ਘੱਟ ਤੋਂ ਘੱਟ ਜੇ ਜਾਂਦਾ ਵੀ ਹੈ ਅੱਗੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾ ਸਕੇ। ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਅਸੀਂ ਜੋ ਵੀ ਐਕਵਾਇਰ ਕੀਤਾ ਉਸ ਐਕਟ ਰਾਹੀਂ ਕੀਤੇ। ਤੁਸੀਂ ਦੇਖ ਲਓ ਏਅਰਪੋਰਟ ਮੋਹਾਲੀ ਬਣਾਇਆ, ਉਦੋਂ ਮੈਨੂੰ ਲੱਗਦਾ ਰੇਟ ਜਦੋਂ ਏਅਰਪੋਰਟ ਨਹੀਂ ਸੀ ਮਤਲਬ ਤੀਹ ਚਾਲੀ ਲੱਖ ਰੁਪਏ ਕਿੱਲਾ ਸੀ, ਅਸੀਂ ਪੌਣੇ ਦੋ ਕਰੋੜ ਰੁਪਏ ਦਿੱਤਾ। ਉਵੇਂ ਅਸੀਂ ਥਰਮਲ ਪਲਾਂਟ ਬਣਾਏ, ਜਿੱਥੇ ਪੰਦਰਾਂ ਵੀਹ ਲੱਖ ਰੇਟ ਸੀ ਉੱਥੇ ਸੱਤਰ ਸੱਤਰ ਅੱਸੀ ਅੱਸੀ ਲੱਖ ਤੱਕ ਜ਼ਮੀਨ ਦਿੱਤੀ। ਸੜਕਾਂ ਵਾਸਤੇ ਜਦੋਂ ਅਸੀਂ ਲੈਂਡ ਐਕਵਾਇਰ ਕੀਤੇ, ਤੁਸੀਂ ਦੇਖ ਲਓ ਜਿੱਥੇ ਤੀਹ ਲੱਖ ਰੁਪਏ ਕਿੱਲਾ ਸੀ, ਕਰੋੜ ਤੋਂ ਵੀ ਵੱਧ ਉਹਨਾਂ ਜ਼ਮੀਨ ਦਿੱਤੀ ਤੇ ਕਿਸਾਨਾਂ ਨੇ, ਗਰੀਬਾਂ ਨੇ ਬੜੀ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਸਟੇਟ ਨੂੰ ਦਿੱਤੀ। ਕਿਉਂਕਿ ਉਹਦਾ ਮਤਲਬ ਕੀ ਸੀ ਕਿ ਸਰਕਾਰ ਜੋ ਕੰਮ ਕਰੇ, ਸਰਕਾਰ ਕੋਈ ਮੁਨਾਫਾ ਕਰਨ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ, ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ।
ਉਦੋਂ ਜਦੋਂ ਅਕਵਾਇਰ ਵੀ ਹੁੰਦੀ ਸੀ ਜਾਂ ਰੇਟ ਵੀ ਫਿਕਸ ਹੁੰਦਾ ਸੀ, ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦੇ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ, ਕਿ ਲੋਕਲ ਰਿਪਰੈਜ਼ੈਂਟੇਸ਼ਨ ਜ਼ਰੂਰ ਹੋਏ, ਇਕੱਲੇ ਅਫਸਰ ਨਾ ਹੋਣ ਜਿਹੜਾ ਧੱਕੇ ਨਾਲ ਫੈਸਲਾ ਕਰ ਦੇਣ। ਜੋ ਕਮੇਟੀ ਫੈਸਲਾ ਕਰਦੀ ਸੀ, ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ। ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ, ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ ਡੇਢ ਸਾਲ ਰਹਿ ਗਿਆ, ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ ਪੰਜਾਬ ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ ਦਸ ਹਜ਼ਾਰ ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ, ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ, ਆਹੀ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਇੱਕ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ, ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ ਚਾਲੀ ਹਜ਼ਾਰ ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ ਅਕਵਾਇਰ ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ ਤੇਈ ਹਜ਼ਾਰ ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ, ਅੰਮ੍ਰਿਤਸਰ ਵਿੱਚ ਸਾਢੇ ਚਾਰ ਹਜ਼ਾਰ ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਮੋਹਾਲੀ 'ਚ ਪੈਂਤੀ ਸੌ ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਪਠਾਨਕੋਟ ਵਿੱਚ ਹਜ਼ਾਰ ਏਕੜ ਦਾ ਨੋਟਿਸ ਕੱਢਤਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ ਹਜ਼ਾਰ ਏਕੜ 'ਚ ਨਹੀਂ ਹੋਣਾ ਤੇ ਹਜ਼ਾਰ ਏਕੜ ਦਾ ਹੁਣ ਨੋਟਿਸ ਕੱਢਤਾ ਹੈ। ਜਲੰਧਰ ਵੀ ਹਜ਼ਾਰ ਏਕੜ ਦਾ ਨੋਟਿਸ ਕਰਤਾ ਹੈ, ਪਟਿਆਲੇ 'ਚ ਗਿਆਰਾਂ ਸੌ ਏਕੜ ਦਾ, ਬਠਿੰਡੇ 'ਚ ਨੌ ਸੌ ਏਕੜ ਦਾ ਨੋਟਿਸ ਕਰਤਾ, ਸੰਗਰੂਰ ਵਿੱਚ ਤਕਰੀਬਨ ਛੇ ਸੌ ਏਕੜ ਦਾ, ਮੋਗੇ ਵਿੱਚ ਸਾਢੇ ਪੰਜ ਸੌ ਏਕੜ ਦਾ ਨੋਟਿਸ ਕਰਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ ਚਾਰ ਸੌ ਏਕੜ ਦਾ, ਫਿਰੋਜ਼ਪੁਰ ਤਿੰਨ ਸੌ ਏਕੜ ਦਾ, ਬਰਨਾਲੇ ਤਿੰਨ ਸੌ ਏਕੜ ਦਾ, ਹੁਸ਼ਿਆਰਪੁਰ ਸਾਢੇ ਪੰਜ ਸੌ ਏਕੜ ਦਾ, ਕਪੂਰਥਲੇ ਡੇਢ ਸੌ ਏਕੜ ਦਾ, ਨਕੋਦਰ ਦੋ ਸੌ ਏਕੜ ਦਾ, ਗੁਰਦਾਸਪੁਰ ਅੱਸੀ ਏਕੜ ਦਾ, ਬਟਾਲਾ ਇੱਕ ਸੌ ਸੱਠ ਏਕੜ ਦਾ, ਤਰਨਤਾਰਨ ਸਤਾਨਵੇਂ ਏਕੜ ਦਾ ਤੇ ਸੁਲਤਾਨਪੁਰ ਲੋਧੀ ਸੱਤਰ ਏਕੜ ਦਾ। ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ, ਦਿੱਲੀ ਵਾਲਿਆਂ ਨੇ ਪੂਰੇ ਪੰਜਾਬ ਸਰਵੇ ਕੀਤਾ, ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ। ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ, ਚਲੋ ਕਿੰਨੇ ਚਾਹੀਦੇ ਆ, ਕਿੰਨੇ ਬੰਦੇ ਆਏ ਆ, ਚਾਰ ਪੰਜ ਬੰਦੇ ਹੋ ਗਏ, ਚਲੋ ਤੁਹਾਨੂੰ ਪਠਾਨਕੋਟ ਅਸੀਂ ਅਕਵਾਇਰ ਕਰ ਦਾਂਗੇ। ਇਹਨਾਂ ਨੇ ਸਾਰਾ ਪਲਾਨ ਬਣਾ ਲਿਆ, ਜਿੰਨੇ ਆ ਸਿਸੋਦੀਆ, ਜੈਨ ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਏ ਆ, ਸਿਸੋਦੀਆ ਵੀ ਜੇਲ੍ਹ ਸੀ, ਜੈਨ ਵੀ ਜੇਲ੍ਹ ਸੀ, ਕੇਜਰੀਵਾਲ, ਸਾਰਿਆਂ ਨੇ। ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਹੁਣੀ ਤਾਂ ਤੁਹਾਨੂੰ ਜੇਲ੍ਹ 'ਚ ਕੀਤਾ ਸੀ, ਘੱਟ ਤੋਂ ਘੱਟ ਸੁਧਰ ਤਾਂ ਜਾਂਦੇ। ਪਰ ਨਹੀਂ, ਉਹਨਾਂ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ। ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ। ਫਿਰ ਇਹਨਾਂ ਨੇ ਸੋਚਿਆ ਕਿ ਐਂ ਐਕਵਾਇਰ ਕਰਾਂਗੇ, ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ ਚਾਰ ਸੌ ਪਰਸੈਂਟ ਰੇਟ ਦੇਣਾ ਪੈਂਦਾ। ਬਿਲਡਰ ਕਹਿੰਦੇ ਇੰਨੇ ਤਾਂ ਫਿਰ ਸਾਨੂੰ ਪੈਸਾ ਨਹੀਂ ਤੁਹਾਨੂੰ ਦੇ ਸਕਦੇ, ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ।
ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ। ਤੁਸੀਂ ਦੇਖ ਲਓ, ਸਾਰੇ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ ਦੋ ਹਜ਼ਾਰ ਤੇਰਾਂ ਦਾ ਐਕਟ, ਜਿਹਨੂੰ ਲੈਂਡ ਐਕੁਜੀਸ਼ਨ ਕਰਦੇ ਆ। ਇਹਨਾਂ ਨੇ ਪੁਰਾਣਾ ਐਕਟ ਪੰਜਾਬ ਦਾ, ਜਿਹੜਾ Punjab Regional Town Planning and Development Act ਉੱਨੀ ਸੌ ਪਚਾਨਵੇਂ ਦਾ ਕੱਢ ਲਿਆ। ਦੇਖੋ, ਪਚਾਨਵੇਂ ਦਾ ਐਕਟ, ਲੋਕੀ ਅੱਗੇ ਵਧ ਰਹੇ ਆ, ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ। ਤੁਸੀਂ ਉਹ ਪੰਜਾਬ ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ, ਆਹ ਦੋ ਦੇ ਸੈਕਸ਼ਨ ਹੈ। ਕਿਉਂ ਕੱਢਿਆ ਇਹਨਾਂ ਨੇ ਜਿਸ ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਆ, ਲੋਕਾਂ ਤੋਂ ਜ਼ਮੀਨ ਲੈ ਕੇ ਲੱਗੇ ਆ? ਕਿਉਂਕਿ ਉਹਦੇ ਛਪੰਜਾ ਸੈਕਸ਼ਨ, ਆਹ ਛਪੰਜਾ ਸੈਕਸ਼ਨ ਹੈ ਉਸ ਐਕਟ ਦਾ। ਉਹ ਛਪੰਜਾ ਸੈਕਸ਼ਨ ਕੀ ਕਹਿੰਦਾ ਹੈ? Government can leave anybody's land for acquisition. ਮਤਲਬ ਜੇ ਵਿੱਚ ਕੋਈ ਪੁਰਾਣਾ, ਜਿਵੇਂ ਲੁਧਿਆਣੇ ਵੀਹ ਹਜ਼ਾਰ ਏਕੜ ਹੈ, ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ ਸੌ ਏਕੜ, ਦੋ ਸੌ ਏਕੜ ਪਹਿਲੇ ਲਈ ਬੈਠਾ ਹੈ, ਉਹ ਕਹੂਗਾ, ਜਿਵੇਂ ਮੈਂ ਕਿਹਾ, ਇੱਕ ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ, ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦੇਣਗੇ, ਬਾਕੀ ਉੱਨੀ ਹਜ਼ਾਰ ਪੰਜ ਸੌ ਐਡ ਕਰ ਲੈਣਗੇ। ਦੇਖੋ, ਐਡੀ ਵੱਡੀ ਲੁੱਟ, ਸੈਕਸ਼ਨ ਪੰਜਾਹ। ਤੇ ਦੂਜਾ ਕੀ ਸੈਕਸ਼ਨ ਇਹਦੇ ਵਿੱਚ? ਸੈਕਸ਼ਨ ਤਰਤਾਲੀ। ਆਹ ਸੈਕਸ਼ਨ ਤਰਤਾਲੀ ਹੈ ਉਸ ਐਕਟ ਦਾ। ਤੇ ਸੈਕਸ਼ਨ ਤਰਤਾਲੀ ਕਹਿੰਦਾ, government can allow give anyone, ਉਹ ਜਿਹੜੀ ਲੈਂਡ ਐਕਵਾਇਰ ਹੋਊਗੀ ਵੀਹ ਹਜ਼ਾਰ ਏਕੜ, ਦਸ ਸੌ ਏਕੜ, ਹਜ਼ਾਰ ਏਕੜ, ਕਿਹੜੇ ਸ਼ਹਿਰ ਚ, government can give to anybody through auction, through lease or through allotment, anybody. ਦੇਖੋ, ਆਹ ਸੈਕਸ਼ਨ ਤਰਤਾਲੀ ਹੈ। ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ ਕਿ ਜਿਹੜਾ ਤੋਂ ਅਸੀਂ ਡੀਲ ਕਰ ਲਈ, ਕਿਸੇ ਤੋਂ ਪੰਜ ਸੌ ਕਰੋੜ ਲੈਣਾ, ਕਿਸੇ ਤੋਂ ਚਾਰ ਸੌ ਕਰੋੜ ਲੈਣਾ ਹੈ। ਹਾਂਜੀ, ਆਹ ਸੈਕਸ਼ਨ ਆ ਸਾਡਾ, ਤੁਹਾਨੂੰ ਆਹ ਸੈਕਸ਼ਨ ਦੀ ਕਾਪੀ ਵੀ ਦੇਖ ਲਿਓ, ਲੈ ਲਿਓ ਆਪਣੇ, ਕਿ ਤੁਸੀਂ ਇਹਨੂੰ ਅਲਾਟ ਕਰਤਾ, ਇਹਨੂੰ ਅਲਾਟ ਕਰਤਾ, ਆਹ ਅਲਾਟ ਕਰਤਾ। ਸੋਚਦੇ ਆ ਕਿ ਅਸੀਂ ਆਹ ਸਾਰਾ ਕੁਝ ਹੀ ਅਸੀਂ ਇਮੀਡੀਏਟਲੀ ਅਸੀਂ ਡੇਢ ਸਾਲ ਚ ਪੂਰਾ ਕਰਨਾ ਹੈ। ਮੈਂ ਵੀ ਹਾਊਸਿੰਗ ਮਿਨਿਸਟਰ ਰਿਹਾ, ਬਾਦਲ ਸਾਹਿਬ ਦੇ ਥੱਲੇ ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ, ਆ ਅਰਬਨ ਡਿਵੈਲਪਮੈਂਟ ਮੇਰੇ ਕੋਲ ਹੀ ਸੀ, ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ। ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ, ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ ਐਕਟ ਦੇ ਥੱਲੇ, ਜਿਹਦਾ ਚੇਅਰਮੈਨ ਚੀਫ ਮਿਨਿਸਟਰ ਹੁੰਦਾ, ਜਿਹਦਾ ਵਾਈਸ ਚੇਅਰਮੈਨ ਹੁੰਦਾ ਹਾਊਸਿੰਗ ਮਿਨਿਸਟਰ, ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ, ਬਾਰਾਂ ਸੈਕਟਰੀ, ਕੋਈ ਟਾਊਨ ਪਲੈਨਿੰਗ ਹੋਣਾ ਹੈ, ਕੋਈ ਐਨਵਾਇਰਮੈਂਟ ਦਾ ਸੈਕਟਰੀ, ਸਾਰੇ ਹੁੰਦੇ ਆ। ਉਹ ਡਿਸਾਈਡ ਕਰਦੇ ਆ ਕਿ ਅਸੀਂ ਅਸੀਂ ਨਵੀਂ ਸਿਟੀ ਬਣਾਉਣੀ ਹੈ, ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ, ਮੀਟਿੰਗ ਹੋਈ, ਦੇਖਿਆ ਗਿਆ ਕਿ ਆਹ ਨਵਾਂ ਚੰਡੀਗੜ੍ਹ ਬਣਾਉਣਾ ਹੈ, ਇੱਥੇ ਆਹ ਉਹਦਾ ਲੈਂਡ ਯੂਜ਼ ਇੰਨੇ ਏਕੜ ਚ ਬਣਾਉਣਾ ਹੈ, ਇੰਨਾ ਐਗਰੀਕਲਚਰ ਰਹੂਗਾ, ਇੰਨਾ ਮਿਕਸ ਲੈਂਡ ਹੋਊਗਾ, ਇੰਨਾ ਅਰਬਨ ਹੋਊਗਾ, ਇੰਨਾ ਕਮਰਸ਼ੀਅਲ ਹੋਊਗਾ, ਕਿਹੜੇ ਕਿਹੜੇ ਪਾਕਟਸ ਕੀ ਹੋਣਗੇ। ਆਹ ਸਾਰੀ ਪਲੈਨਿੰਗ ਚੀਫ ਮਿਨਿਸਟਰ ਦੇ ਥੱਲੇ ਹੁੰਦੀ ਹੈ, ਕਿਉਂਕਿ ਚੀਫ ਮਿਨਿਸਟਰ ਇਲੈਕਟਿਡ ਬੰਦਾ ਹੈ, ਪੰਜਾਬ ਦੀ ਜਨਤਾ ਨੇ ਇਲੈਕਟ ਕੀਤਾ, ਉਹਦੀ ਜ਼ਿੰਮੇਵਾਰੀ ਹੈ ਆ ਫੈਸਲਾ ਕਰਨ ਦੀ। ਨਹੀਂ ਤੇ ਇੱਥੇ ਡਿਕਟੇਟਰਸ਼ਿਪ ਹੋ ਜੇ। ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ? ਅਸੈਂਬਲੀ ਚ ਐਮਐਲਏ ਕਿਉਂ ਬਣਾਏ ਜਾਂਦੇ ਆ? ਕਿ ਲੋਕੀ ਆਪਣੇ ਕਾਨੂੰਨ ਬਣਾਉਣ। ਚੀਫ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ। ਇਹਨਾਂ ਨੇ ਕੀ ਦੇਖਿਆ? ਚੀਫ ਮਿਨਿਸਟਰ ਨੂੰ ਡਰਾਇਆ। ਚੀਫ ਮਿਨਿਸਟਰ ਕਹਿੰਦਾ ਜੀ ਮੈਨੂੰ ਤਾਂ ਕੱਲਾ ਚੀਫ ਮਿਨਿਸਟਰ ਰਹਿਣ ਦਿਓ। ਦੇਖੋ ਕਿੱਡੀ ਮਾੜੀ ਗੱਲ ਕ- ਇਹਨੇ ਭਗਵੰਤ ਮਾਨ ਨੇ ਕੀਤੀ ਹੈ। ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ।